ਚੋਂ ਬਿਜਲੀ ਚਮਕੇ ਪਈ ਮਾਰਦੀ, ਹੋਈ ਰੋਸ਼ਨਾਈ ਜਾ ਸੁਨਹਿਰੀ ਜਈ ਤਾਰ ਦੀ। ਦਇਆ ਸਿੰਘ ਵੱਲੇ ਨਿਗਾਹ ਗਈ ਜਾ ਦਾਤਾਰ ਦੀ, ਉਹ ਹੱਥਾਂ ਵਿੱਚ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਮੌਤ ਵਾਲੇ ਰੰਗ ਦੇ ਜ਼ਿੰਦਗੀ ਸੀ ਚੂਮਦੀ, ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਵੇਖ ਕੇ ਜੁਝਾਰ ਨੂੰ ਕਿਉਂ ਪੈਰ ਅਟਕਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਲੱਗਾ ਹੋਇਆ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ। ਬੜੇ ਹੀ ਗਰੀਬ ਮਾਪੇ ਦੁਨੀਆ ਤੇ ਪਏ ਨੇ, ਪਰ ਕਫਨੋਂ ਬਗੈਰ ਦਾਤਾ ਕੀਹਦੇ ਪੁੱਤ ਗਏ ਨੇ। ਦਿਲ ਕਰੇ ਇੱਥੇ ਥੋੜਾ ਪਿਆਰ ਮੈਂ ਜਤਾ ਦਿਆਂ, ਨਿਭਾਈ ਦੀ ਅਖੀਰ ਜਿਹੜੀ ਰੀਤ ਉਹ ਨਿਭਾ ਦਿਆਂ। ਸਿਰੋਂ ਲਾਹ ਕੇ ਪੱਗ ਤੇ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ।
ਜਦੋਂ ਇਹ ਗੱਲ ਸੁਣੀ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਇੱਕ ਜਵਾਬ ਦਿੱਤਾ। ਬੋਲੇ ਦਸ਼ਮੇਸ਼ ਪਿਤਾ ਅੱਗੋਂ ਲਲਕਾਰ ਕੇ, ਲੈਣਾ ਕੀ ਐ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਵੇਖ ਲੈ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਜਾਨਾਂ ਨੂੰ ਕਈ ਵਾਰ ਕੇ। ਲਾਲਾਂ ਤੋਂ ਵੀ ਮਹਿੰਗੇ ਇਹ ਮਾਪਿਆਂ ਦੇ ਲਾਲ ਨੇ। ਵੇਖ ਲੈ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਦੁਨੀਆ ਦੇ ਮਹਿੰਗੇ ਇਹ ਵੀ ਲਾਲਾਂ ਤੋਂ ਵੀ ਲਾਲ ਨੇ। ਬਿਨਾਂ ਤਨਖਾਹੋਂ ਜਿਹੜੇ ਰਹਿ ਮੇਰੇ ਲਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਓ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਓ ਚੁੱਕਦਾ। ਦਇਆ ਸਿੰਘਾ ਮੋਹ ਵਾਲੇ ਤਿਨਕੇ ਤਿਨੋੜ ਦੇ, ਛੱਡ ਦੇ ਅਜੀਤ ਤੇ ਖਿਆਲ ਇੱਥੇ ਛੋੜ ਦੇ। ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ। ਕੌਮ ਦੇ ਸ਼ਹੀਦ ਨਹੀਂਓ ਕਫਨਾਂ ਨੂੰ ਲੋੜਦੇ, ਤੂੰ ਇਹਦਾ ਹੀ ਦੁਮਾਲਾ ਇਹਦੇ ਸੀਸ ਉੱਤੇ ਓੜ ਦੇ। ਦਇਆ ਸਿੰਘਾ ਦਿੱਤੀ ਜਾਨੈ ਕਿਉਂ ਮੋਹ ਦੀਆਂ ਥੰਮੀਆਂ, ਚੱਲ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਸਤਿਗੁਰਾਂ ਨੇ ਇਹ ਗੱਲਾਂ ਕਹੀਆਂ। ਰਹਿ ਤੋਂ ਬਹੁਤ ਕੁਝ ਜਾਂਦਾ ਇਤਿਹਾਸ ਵਿੱਚ।